ਇੱਕ ਪਾਸੇ ਜਿੱਥੇ ਅਕਸ਼ੇ ਕੁਮਾਰ ਆਪਣੀ ਧੀ ਨੂੰ ਲੈ ਕੇ ਚਿੰਤਿਤ ਹੈ, ਇੱਕ ਪਿਤਾ ਆਪਣੀ ਧੀ ਨੂੰ ਲੈ ਕੇ ਫਿਕਰਮੰਦ ਹੈ, ਉੱਥੇ ਹੀ ਇੱਕ ਅਜਿਹੇ ਹੈਵਾਨ ਪਿਤਾ ਦੀ ਖਬਰ ਸਾਹਮਣੇ ਆਈ ਹੈ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੁਸੀਂ ਸੋਚ ਵੀ ਨਹੀਂ ਸਕਦੇ, ਇੱਕ ਪਿਤਾ ਦੇ ਵੱਲੋਂ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰ ਦਿੱਤਾ ਗਿਆ।
ਚੱਲ ਦੱਸ, ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ? ਦੱਸੀ, ਦੱਸਦੀ ਨੀ।
ਰਾਏ ਦਾ ਫੋਨ ਚੱਕ ਲੈ। ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ, ਚੱਲ ਉਧਰ।
ਰੁਕ ਇੱਕ ਮਿੰਟ।
ਨਹੀਂ, ਇਹਨੂੰ ਜਾਣ ਦੇ ਇਧਰ ਆ।
ਰੁਕ ਜਾ ਨਾ ਇੱਕ ਮਿੰਟ।
ਨਾ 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 ਨਾ, ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ।
ਕੱਟਿਆ ਗਿਆ ਏ, ਕੱਟਿਆ ਗਿਆ ਫੋਨ।
ਚੱਲ ਮਾਰ।
ਤੇ ਜਦੋਂ ਉਸਨੇ ਉਸ ਨੂੰ ਧੱਕਾ ਦਿੱਤਾ ਤਾਂ ਕਿਹਾ, ਬਾਏ ਬਾਏ, ਤੇਰਾ ਕੰਮ ਖਤਮ ਹੋਇਆ। ਸੋਚੋ ਕੀ ਬੀਤ ਰਹੀ ਹੋਵੇਗੀ ਉਸ ਚਾਰ ਸਾਲ ਦੇ ਮਾਸੂਮ ਤੇ, ਕਿਉਂਕਿ ਉਹ ਆਇਆ ਤਾਂ ਜ਼ਰੂਰ ਮੋਟਰਸਾਈਕਲ ਤੇ ਆਇਆ ਆਪਣੀ ਪਤਨੀ, ਆਪਣੇ ਕਰੀਬ ਤਿੰਨ ਚਾਰ ਸਾਲ ਦੇ ਮੁੰਡੇ ਨੂੰ ਲੈ ਕੇ ਤੇ ਆਪਣੀ ਧੀ ਨੂੰ ਲੈ ਕੇ, ਜਿਸ ਨੂੰ ਉਹਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਪਹਿਲਾਂ ਉਸਨੇ ਉਹਦੇ ਹੱਥ ਬੰਨੇ ਤਾਂ ਫਿਰ ਉਸ ਨੂੰ ਧੱਕਾ ਦੇ ਦਿੱਤਾ ਕਿ ਜਾ, ਦਫਾ ਹੋ ਜਾ ਸਾਡੀ ਜ਼ਿੰਦਗੀ ਦੇ ਵਿੱਚੋਂ। ਕਸੂਰ ਕੀ ਸੀ? ਹੁਣ ਗੱਲ ਕਸੂਰ ਦੀ ਕਰੀਏ ਤਾਂ ਉਹ ਵੀਡੀਓ ਦੇ ਵਿੱਚ ਜ਼ਿਕਰ ਕਰ ਰਿਹਾ ਹੈਗਾ, ਪਰ ਜਾਣਕਾਰੀ ਜ਼ਰੂਰ ਪੁਖਤਾ ਤੁਹਾਨੂੰ ਦੇ ਰਹੇ ਹਾਂ ਕਿਉਂਕਿ ਇਹ ਤੁਹਾਡੇ ਆਲੇ ਦੁਆਲੇ ਵੀ ਹੋ ਸਕਦਾ ਹੈਗਾ। ਸ਼ੱਕ ਨਾ ਕਰਿਆ ਕਰੋ, ਸ਼ੱਕ ਕਰਨ ਦੇ ਨਾਲ ਪੂਰਾ ਪਰਿਵਾਰ ਉੱਜੜ ਸਕਦਾ ਹੈ। ਉਸ ਹੈਵਾਨ ਦੇ ਵੱਲੋਂ ਸ਼ੱਕ ਕੀਤਾ ਗਿਆ ਆਪਣੀ ਧੀ ਤੇ ਕਿ ਧੀ ਮੇਰਾ ਮੂੰਹ ਕਾਲਾ ਕਰਵਾ ਰਹੀ ਹੈ। ਉਸਨੇ ਤਿੰਨ ਚਾਰ ਵਾਰ ਅਜਿਹਾ ਕੀਤਾ, ਉਸਨੇ ਵੀਡੀਓ ਦੇ ਵਿੱਚ ਬਕਾਇਦਾ ਐਲੀਗੇਸ਼ਨ ਲਗਾਏ, ਉਸਦੇ ਹੱਥ ਬੰਨੇ ਤੇ ਉਸਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਇੱਕ ਪਿਤਾ ਦੇ ਜਿਗਰ ਦਾ ਟੁਕੜਾ ਹੁੰਦੀ ਹੈ ਉਸਦੀ ਧੀ। ਉਹ ਪਿਤਾ ਆਪਣੀ ਜਾਨ ਤੱਕ ਆਪਣੇ ਬੱਚਿਆਂ ਤੋਂ ਵਾਰਨ ਦੇ ਲਈ ਤਿਆਰ ਰਹਿੰਦਾ ਹੈ, ਪਰ ਬੱਚੇ ਕੀ ਕਰਦੇ ਨੇ? ਇਹ ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ। ਇੱਥੇ ਬੱਚਿਆਂ ਨੂੰ, ਇੱਥੇ ਕੁੜੀਆਂ ਨੂੰ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਕੁੜੀਆਂ ਜਲਦਬਾਜ਼ੀ ਦੇ ਵਿੱਚ ਜਾਂ ਜਵਾਨੀ ਦੇ ਵਿੱਚ, ਬਚਪਨੇ ਦੇ ਵਿੱਚ ਅਜਿਹੇ ਕਦਮ ਜਾਂ ਅਜਿਹੇ ਫੈਸਲੇ ਲੈ ਲੈਂਦੀਆਂ ਨੇ ਜਿਸ ਨਾਲ ਉਹਨਾਂ ਦੇ ਮਾਤਾ-ਪਿਤਾ ਦੇ ਮਾਣ ਸਭਿਮਾਨ ਨੂੰ ਸੱਟ ਪਹੁੰਚਦੀ ਹੈ। ਸੋਚਣਾ ਚਾਹੀਦਾ ਹੈ, ਕਿਉਂਕਿ ਮਾਪਿਆਂ ਨੂੰ ਆਪਣੇ ਬੱਚਿਆਂ ਤੋਂ, ਖਾਸ ਕਰਕੇ ਧੀਆਂ ਤੋਂ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ ਨੇ। ਧੀਆਂ ਧੀਆਂ ਜਿਹੜੀਆਂ ਨੇ ਮਾਣ ਸਨਮਾਨ ਹੁੰਦੀਆਂ ਨੇ, ਆਪਣਾ ਮਾਪਿਆਂ ਦਾ ਗਰੂਰ ਹੁੰਦੀਆਂ ਨੇ, ਤੇ ਦੂਜੇ ਪਾਸੇ ਇਹੋ ਜਿਹੇ ਹੈਵਾਨਿਆਂ ਨੂੰ ਕੀ ਸਜ਼ਾ ਹੋਵੇ? ਬਹੁਤ ਸਾਰੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਿਸੇ ਨੇ ਆਪਣੀ ਧੀ ਨਾਲ ਬਲਾਤਕਾਰ ਕਰ ਦਿੱਤਾ, ਕਿਸੇ ਨੇ ਆਪਣੀ ਧੀ ਘਰੋਂ ਕੱਢ ਦਿੱਤੀ, ਪਰ ਇਹ ਜਿਹੜੀਆਂ ਤਸਵੀਰਾਂ ਆਈਆਂ, ਇਸ ਨੇ ਤਾਂ ਆਪਣੀ ਧੀ ਨੂੰ ਹੀ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਇਹ ਕਿੱਥੋਂ ਦਾ ਇਨਸਾਫ ਹੈ? ਇੱਕ ਸ਼ੱਕ ਦੇ ਆਧਾਰ ਤੇ ਆਪਣੀ ਧੀ ਹੀ ਜਿਹੜੀ ਆ ਉਹ ਮਾਰ ਦਿੱਤੀ ਗਈ। ਇੱਕ ਪਿਤਾ ਆਪਣੀ ਜਾਨ ਜਿਹੜੀ ਆ ਧੀ ਤੋਂ ਵਾਰ ਦਿੰਦਾ ਹੈ, ਪਰ ਅਜਿਹੇ